Daily Post Punjabi ਦੇਖ ਰਹੇ ਹੋ ਤੁਸੀਂ, ਤਸਵੀਰਾਂ ਤੁਹਾਨੂੰ ਜਲੰਧਰ ਦੀਆਂ ਦਿਖਾ ਰਹੇ ਹਾਂ। ਜਲੰਧਰ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਜਲੰਧਰ ਦੀਆਂ। ਤੇ ਇੱਕ ਵਾਰੀ ਰਸ਼ ਦੇਖ ਲਓ, ਪੈਟਰੋਲ ਪੰਪ ਤੇ ਤੁਹਾਨੂੰ ਰਸ਼ ਦਿਖਾ ਰਹੇ ਹਾਂ। ਤੇ ਇਧਰਲੇ ਪਾਸੇ ਲਾਈਨਾਂ ਦੇਖ ਲਓ, ਲਾਈਨਾਂ। ਪੁਲਿਸ ਮੁਲਾਜ਼ਮ ਜਿਹੜੇ ਤੈਨਾਤ ਕੀਤੇ ਗਏ ਆ, ਪੁਲਿਸ ਮੁਲਾਜ਼ਮ ਜਿਹੜੇ ਤਾਇਨਾਤ ਕਰ ਦਿੱਤੇ ਗਏ ਆ ਪੈਟਰੋਲ ਪੰਪਾਂ ਤੇ। ਥੋੜ੍ਹੀ ਜਿਹੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਆਪਾਂ, ਪੁਲਿਸ ਮੁਲਾਜ਼ਮਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜਲੰਧਰ ਤੋਂ, ਜਲੰਧਰ ਦੇ ਪੈਟਰੋਲ ਪੰਪ ਦਾ ਹਾਲ ਤੁਹਾਨੂੰ ਦਿਖਾ ਰਹੇ ਹਾਂ ਜਲੰਧਰ ਤੋਂ। ਔਰ ਰਸ਼ ਵੀ ਦੇਖ ਸਕਦੇ ਹੋ, ਰਸ਼। ਇਹ ਤਸਵੀਰਾਂ ਤੁਹਾਨੂੰ ਜਲੰਧਰ ਤੋਂ ਦਿਖਾਈਆਂ ਜਾ ਰਹੀਆਂ ਜੀ, ਜਲੰਧਰ ਤੋਂ। ਔਰ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਹਾਲਾਤ ਕਿੱਦਾਂ ਦੇ ਹੋਣ ਵਾਲੇ ਆ, ਹਾਲਾਤ ਕਿੱਦਾਂ ਦੇ ਹੋਣ ਵਾਲੇ ਆ। ਇੱਕ ਵਾਰੀ ਪੁਲਿਸ ਮੁਲਾਜ਼ਮ ਨਾਲ ਵੀ ਗੱਲ ਕਰ ਲੈਂਦੇ ਆ। ਇਹ ਲਾਈਵ ਤਸਵੀਰਾਂ ਜਲੰਧਰ ਦੀਆਂ ਤੁਹਾਨੂੰ ਦਿਖਾ ਰਹੇ ਹਾਂ ਜਲੰਧਰ ਤੋਂ। ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ ਜਲੰਧਰ ਤੋਂ। ਟ੍ਰੈਫਿਕ ਪੁਲਿਸ ਦੇ ਭਾਈ ਸਾਹਿਬ ਸਾਡੇ ਨਾਲ ਨੇ, ਥੋੜੀ ਜਿਹੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਸਰ, ਕਿੱਦਾਂ ਦੇ ਹਾਲਾਤ ਆ?
ਹਾਲਾਤ ਸਰ ਵਧੀਆ ਚੱਲ ਰਹੇ ਆ, ਅਸੀਂ ਆਪਣੀ ਡਿਊਟੀ ਕਰ ਰਹੇ ਆ ਡੀਸੀ ਸਾਹਿਬ ਦੇ ਹੁਕਮ ਨਾਲ।
ਹਾਂਜੀ ਹਾਂਜੀ
ਸਾਡਾ ਕੰਮ ਹੈ ਪਬਲਿਕ ਨੂੰ ਤੰਗ ਨਹੀਂ ਹੋਣ ਦੇਣਾ, ਜਾਮ ਨਹੀਂ ਲੱਗਣ ਦੇਣਾ।
ਜੀ।
ਬਾਕੀ ਸਰ ਸੇਵਾ 'ਚ ਹਾਜ਼ਰ ਆ, ਜੋ ਸਾਡੀ ਸੇਵਾ ਅਸੀਂ ਕਰੀ ਜਾਂਦੇ ਸਰ।
ਤੇ ਸਰ, ਕਿੰਨਾ ਕੁ ਰਸ਼ ਸਵੇਰ ਦਾ ਰਸ਼ ਹੈ ਪੈਟਰੋਲ ਪੰਪ ਤੇ ਜਾਂ ਹੁਣੇ ਹੋਇਆ ਹੈ?
ਹਾਂ ਸਰ, ਨਹੀਂ ਰਸ਼ ਤਾਂ ਚੱਲ ਰਿਹਾ ਸਰ, ਸਿੰਗਲ ਲਾਈਨ ਹੈ, ਆਪਣੇ ਆਰਾਮ ਨਾਲ ਚੱਲ ਰਹੀ ਟ੍ਰੈਫਿਕ, ਕੋਈ ਦਿੱਕਤ ਵਾਲੀ ਗੱਲ ਨਹੀਂ ਸਰ।
ਹਾਂਜੀ, ਪੈਟਰੋਲ ਪੰਪ ਤੇ ਰਸ਼ ਆ ਬਹੁਤ ਜ਼ਿਆਦਾ, ਉਹਦੇ
ਸਰ ਉਹ ਤਾਂ ਮਾੜਾ ਮੋਟਾ ਹੈ ਹੀ ਹੈ, ਲੇਕਿਨ ਆਪਾਂ ਸਾਡਾ ਕੰਮ ਹੈ ਆਪਣੇ ਰੋਡ ਖਾਲੀ ਕਰਾ ਕੇ ਰੱਖਣੀ, ਬਿਲਕੁਲ ਜਿਹੜੀ ਟ੍ਰੈਫਿਕ ਹੈ ਬਿਲਕੁਲ ਕਿਸੇ ਨੂੰ ਦਿੱਕਤ ਨਾ ਆਵੇ ਸਰ।
ਟ੍ਰੈਫਿਕ ਨੂੰ ਕੰਟਰੋਲ ਕਰਨਾ। ਓਕੇ ਜੀ।
ਠੀਕ ਹੈ ਸਰ।
ਤੇ ਸਰ ਹੁਣੀ ਸਾਡੇ ਨਾਲ ਸੀ, ਜਿਹਨੇ ਦੱਸਿਆ ਕਿ ਦਿੱਕਤ ਤਾਂ ਹੈ ਪਰ ਉਹਨਾਂ ਦੀ ਡਿਊਟੀ ਆ ਤੇ ਉਹ ਆਪਣੀ ਡਿਊਟੀ ਜਿਹੜੀ ਹੈ ਨਿਭਾ ਰਹੇ ਆ। ਤੁਸੀਂ ਨਾਲ ਦੀ ਨਾਲ ਦੇਖ ਰਹੇ ਹੋ, ਇਹ ਜਲੰਧਰ ਤੋਂ ਤੁਸੀਂ ਦੇਖ ਰਹੇ ਹੋ, ਜਲੰਧਰ ਤੋਂ ਤੁਹਾਨੂੰ ਤਸਵੀਰਾਂ ਦਿਖਾਈਆਂ ਜਾ ਰਹੀਆਂ ਜਲੰਧਰ ਤੋਂ।
ਬਹੁਤ ਬੁਰਾ ਹਾਲ ਆ, ਬਹੁਤ ਬੁਰਾ ਹਾਲ ਆ, ਬਹੁਤ ਬੁਰਾ ਹਾਲ ਆ।
ਭਾਈ
ਸਵੇਰ ਦੇ ਲਾਈਨਾਂ 'ਚ ਲੱਗਿਆ, ਕੋਈ ਪੁੱਛ ਗਿੱਛ ਨਹੀਂ ਆ। ਕੋਈ ਉਧਰੋਂ ਗੱਡੀ ਵਾੜੀ ਜਾਂਦਾ, ਕੋਈ ਉਧਰੋਂ ਗੱਡੀ ਵਾੜੀ ਜਾਂਦਾ।
ਭਾਈ ਭਾਈ ਸਾਹਿਬ, ਕੀ ਕਹੋਗੇ ਜੀ?
ਬਹੁਤ ਬੁਰਾ ਹਾਲ ਆ। ਮੈਂ ਕਹਿੰਦਾ ਨਖਿੱਧੀ ਆ ਸਰਕਾਰ ਦੀ। ਜੇ ਤੁਸੀਂ ਤੇਲ ਖਤਮ ਕਰਨਾ, ਕੋਈ ਡਿਊਟੀ ਲਾ ਇੱਥੇ, ਪ੍ਰੋਪਰ ਲਾਈਨ ਲੱਗੇ। ਇਹ ਥੋੜੀ ਕਿ ਕੋਈ ਉਹਨਾਂ ਸਵੇਰ ਦੇ ਅੱਠ ਵਜੇ ਤੇ ਖੜੇ ਆ, ਹਾਲੇ ਤੱਕ ਬਾਰੀ ਨਹੀਂ ਆਈ।
ਹਾਂ,
ਬਹੁਤ ਬੁਰਾ ਹਾਲ ਆ ਸਰਕਾਰ ਦਾ।
ਤੇ Daily Post Punjabi ਤੇ ਫਾਸਟਵੇ ਨਿਊਜ਼ ਦੇਖ ਰਹੇ ਹੋ ਤੁਸੀਂ, ਤੇ ਨਾਲ ਦੀ ਨਾਲ ਤੁਹਾਨੂੰ ਤਸਵੀਰਾਂ ਅਸੀਂ ਜਲੰਧਰ ਤੋਂ ਦਿਖਾ ਰਹੇ ਹਾਂ। ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਰਸ਼ ਤੁਹਾਨੂੰ ਦਿਖਾ ਰਹੇ ਹਾਂ ਜਲੰਧਰ ਤੋਂ। ਹੋਰ ਅਪਡੇਟ ਲਈ, ਨਵੀਂ ਅਪਡੇਟ ਲਈ ਜੁੜੇ ਰਹੋ Daily Post Punjabi ਦੇ ਨਾਲ। ਫਗਵਾੜਾ ਦਾ ਹਾਲ ਦਿਖਾ ਲਾਂਗੇ, ਨਾਲ ਦੀ ਨਾਲ ਤੁਹਾਨੂੰ ਗੁਰਾਇਆ ਲੈ ਕੇ ਚੱਲਾਂਗੇ। ਜਲੰਧਰ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਜਲੰਧਰ ਦੀਆਂ। ਤੇ ਇੱਕ ਵਾਰੀ ਰਸ਼ ਦੇਖ ਲਓ, ਪੈਟਰੋਲ ਪੰਪ ਤੇ ਤੁਹਾਨੂੰ ਰਸ਼ ਦਿਖਾ ਰਹੇ ਹਾਂ। ਤੇ ਇਧਰਲੇ ਪਾਸੇ ਲਾਈਨਾਂ ਦੇਖ ਲਓ, ਲਾਈਨਾਂ।
ਪੁਲਿਸ ਮੁਲਾਜ਼ਮ ਜਿਹੜੇ ਤੈਨਾਤ ਕੀਤੇ ਗਏ ਆ, ਪੁਲਿਸ ਮੁਲਾਜ਼ਮ ਜਿਹੜੇ ਤਾਇਨਾਤ ਕਰ ਦਿੱਤੇ ਗਏ ਆ ਪੈਟਰੋਲ ਪੰਪਾਂ ਤੇ। ਥੋੜ੍ਹੀ ਜਿਹੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਆਪਾਂ, ਪੁਲਿਸ ਮੁਲਾਜ਼ਮਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜਲੰਧਰ ਤੋਂ, ਜਲੰਧਰ ਦੇ ਪੈਟਰੋਲ ਪੰਪ ਦਾ ਹਾਲ ਤੁਹਾਨੂੰ ਦਿਖਾ ਰਹੇ ਹਾਂ ਜਲੰਧਰ ਤੋਂ। ਔਰ ਰਸ਼ ਵੀ ਦੇਖ ਸਕਦੇ ਹੋ, ਰਸ਼। ਇਹ ਤਸਵੀਰਾਂ ਤੁਹਾਨੂੰ ਜਲੰਧਰ ਤੋਂ ਦਿਖਾਈਆਂ ਜਾ ਰਹੀਆਂ ਜੀ, ਜਲੰਧਰ ਤੋਂ। ਔਰ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਹਾਲਾਤ ਕਿੱਦਾਂ ਦੇ ਹੋਣ ਵਾਲੇ ਆ, ਹਾਲਾਤ ਕਿੱਦਾਂ ਦੇ ਹੋਣ ਵਾਲੇ ਆ। ਇੱਕ ਵਾਰੀ ਪੁਲਿਸ ਮੁਲਾਜ਼ਮ ਨਾਲ ਵੀ ਗੱਲ ਕਰ ਲੈਂਦੇ ਆ। ਇਹ ਲਾਈਵ ਤਸਵੀਰਾਂ ਜਲੰਧਰ ਦੀਆਂ ਤੁਹਾਨੂੰ ਦਿਖਾ ਰਹੇ ਹਾਂ ਜਲੰਧਰ ਤੋਂ। ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ ਜਲੰਧਰ ਤੋਂ। ਟ੍ਰੈਫਿਕ ਪੁਲਿਸ ਦੇ ਭਾਈ ਸਾਹਿਬ ਸਾਡੇ ਨਾਲ ਨੇ, ਥੋੜੀ ਜਿਹੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਸਰ, ਕਿੱਦਾਂ ਦੇ ਹਾਲਾਤ ਆ?
ਹਾਲਾਤ ਸਰ ਵਧੀਆ ਚੱਲ ਰਹੇ ਆ, ਅਸੀਂ ਆਪਣੀ ਡਿਊਟੀ ਕਰ ਰਹੇ ਆ ਡੀਸੀ ਸਾਹਿਬ ਦੇ ਹੁਕਮ ਨਾਲ।
ਹਾਂਜੀ ਹਾਂਜੀ
ਸਾਡਾ ਕੰਮ ਹੈ ਪਬਲਿਕ ਨੂੰ ਤੰਗ ਨਹੀਂ ਹੋਣ ਦੇਣਾ, ਜਾਮ ਨਹੀਂ ਲੱਗਣ ਦੇਣਾ।
ਜੀ।
ਬਾਕੀ ਸਰ ਸੇਵਾ 'ਚ ਹਾਜ਼ਰ ਆ, ਜੋ ਸਾਡੀ ਸੇਵਾ ਅਸੀਂ ਕਰੀ ਜਾਂਦੇ ਸਰ।
ਤੇ ਸਰ, ਕਿੰਨਾ ਕੁ ਰਸ਼ ਸਵੇਰ ਦਾ ਰਸ਼ ਹੈ ਪੈਟਰੋਲ ਪੰਪ ਤੇ ਜਾਂ ਹੁਣੇ ਹੋਇਆ ਹੈ?
ਹਾਂ ਸਰ, ਨਹੀਂ ਰਸ਼ ਤਾਂ ਚੱਲ ਰਿਹਾ ਸਰ, ਸਿੰਗਲ ਲਾਈਨ ਹੈ, ਆਪਣੇ ਆਰਾਮ ਨਾਲ ਚੱਲ ਰਹੀ ਟ੍ਰੈਫਿਕ, ਕੋਈ ਦਿੱਕਤ ਵਾਲੀ ਗੱਲ ਨਹੀਂ ਸਰ।
ਹਾਂਜੀ, ਪੈਟਰੋਲ ਪੰਪ ਤੇ ਰਸ਼ ਆ ਬਹੁਤ ਜ਼ਿਆਦਾ, ਉਹਦੇ
ਸਰ ਉਹ ਤਾਂ ਮਾੜਾ ਮੋਟਾ ਹੈ ਹੀ ਹੈ, ਲੇਕਿਨ ਆਪਾਂ ਸਾਡਾ ਕੰਮ ਹੈ ਆਪਣੇ ਰੋਡ ਖਾਲੀ ਕਰਾ ਕੇ ਰੱਖਣੀ, ਬਿਲਕੁਲ ਜਿਹੜੀ ਟ੍ਰੈਫਿਕ ਹੈ ਬਿਲਕੁਲ ਕਿਸੇ ਨੂੰ ਦਿੱਕਤ ਨਾ ਆਵੇ ਸਰ।
ਟ੍ਰੈਫਿਕ ਨੂੰ ਕੰਟਰੋਲ ਕਰਨਾ। ਓਕੇ ਜੀ।
ਠੀਕ ਹੈ ਸਰ।
ਤੇ ਸਰ ਹੁਣੀ ਸਾਡੇ ਨਾਲ ਸੀ ਜਿਹਨੇ ਦੱਸਿਆ ਕਿ ਦਿੱਕਤ ਤਾਂ ਹੈ ਪਰ ਉਹਨਾਂ ਦੀ ਡਿਊਟੀ ਆ ਤੇ ਉਹ ਆਪਣੀ ਡਿਊਟੀ ਜਿਹੜੀ ਹੈ ਨਿਭਾ ਰਹੇ ਆ। ਤੁਸੀਂ ਨਾਲ ਦੀ ਨਾਲ ਦੇਖ ਰਹੇ ਹੋ, ਇਹ ਜਲੰਧਰ ਤੋਂ ਤੁਸੀਂ ਦੇਖ ਰਹੇ ਹੋ, ਜਲੰਧਰ ਤੋਂ ਤੁਹਾਨੂੰ ਤਸਵੀਰਾਂ ਦਿਖਾਈਆਂ ਜਾ ਰਹੀਆਂ ਜਲੰਧਰ ਤੋਂ।
ਬਹੁਤ ਬੁਰਾ ਹਾਲ ਆ, ਬਹੁਤ ਬੁਰਾ ਹਾਲ ਆ, ਬਹੁਤ ਬੁਰਾ ਹਾਲ ਆ।
ਭਾਈ
ਸਵੇਰ ਦੇ ਲਾਈਨਾਂ 'ਚ ਲੱਗਿਆ, ਕੋਈ ਪੁੱਛ ਗਿੱਛ ਨਹੀਂ ਆ। ਕੋਈ ਉਧਰੋਂ ਗੱਡੀ ਵਾੜੀ ਜਾਂਦਾ, ਕੋਈ ਉਧਰੋਂ ਗੱਡੀ ਵਾੜੀ ਜਾਂਦਾ।
ਭਾਈ ਭਾਈ ਸਾਹਿਬ, ਕੀ ਕਹੋਗੇ ਜੀ?
ਬਹੁਤ ਬੁਰਾ ਹਾਲ ਆ, ਮੈਂ ਕਹਿੰਦਾ ਨਖਿੱਧੀ ਆ ਸਰਕਾਰ ਦੀ। ਜੇ ਤੁਸੀਂ ਤੇਲ ਖਤਮ ਕਰਨਾ, ਕੋਈ ਡਿਊਟੀ ਲਾ ਇੱਥੇ, ਪ੍ਰੋਪਰ ਲਾਈਨ ਲੱਗੇ। ਇਹ ਥੋੜੀ ਕਿ ਕੋਈ ਉਹਨਾਂ ਸਵੇਰ ਦੇ ਅੱਠ ਵਜੇ ਤੇ ਖੜੇ ਆ, ਹਾਲੇ ਤੱਕ ਬਾਰੀ ਨਹੀਂ ਆਈ।
ਹਾਂ,
ਬਹੁਤ ਬੁਰਾ ਹਾਲ ਆ ਸਰਕਾਰ ਦਾ।
ਤੇ Daily Post Punjabi ਤੇ ਫਾਸਟਵੇ ਨਿਊਜ਼ ਦੇਖ ਰਹੇ ਹੋ ਤੁਸੀਂ, ਤੇ ਨਾਲ ਦੀ ਨਾਲ ਤੁਹਾਨੂੰ ਤਸਵੀਰਾਂ ਅਸੀਂ ਜਲੰਧਰ ਤੋਂ ਦਿਖਾ ਰਹੇ ਹਾਂ। ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਰਸ਼ ਤੁਹਾਨੂੰ ਦਿਖਾ ਰਹੇ ਹਾਂ ਜਲੰਧਰ ਤੋਂ। ਹੋਰ ਅਪਡੇਟ ਲਈ, ਨਵੀਂ ਅਪਡੇਟ ਲਈ ਜੁੜੇ ਰਹੋ Daily Post Punjabi ਦੇ ਨਾਲ। ਫਗਵਾੜਾ ਦਾ ਹਾਲ ਦਿਖਾ ਲਾਂਗੇ, ਨਾਲ ਦੀ ਨਾਲ ਤੁਹਾਨੂੰ ਗੁਰਾਇਆ ਲੈ ਕੇ ਚੱਲਾਂਗੇ।